ਮੋਰਚਾ ਜਿੰਦਾਬਾਦ! ਪੰਜਾਬ ਦਾ ਘਟੀਆ ਮੁੱਖ ਮੰਤਰੀ ਮੁਰਦਾਬਾਦ!
ਜੁੜੇ Hunar Time Channel ਦੇ ਨਾਲ ਮੈਂ ਲਖਵਿੰਦਰ ਸਿੰਘ ਬੀੜ। ਅੱਜ ਪੂਰੇ ਪੰਜਾਬ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਵਿਧਾਇਕਾਂ ਦੇ ਘਰਾਂ ਮੂਹਰੇ ਧਰਨੇ ਲੱਗੇ ਆ। ਫਰੀਦਕੋਟ ਦੇ ਐਮ.ਐਲ.ਏ ਗੁਰਦਿੱਤ ਸਿੰਘ ਦੇ ਘਰ ਮੂਹਰੇ ਵੀ ਧਰਨਾ ਲੱਗਿਆ। ਗੱਲਬਾਤ ਕਰਦੇ ਆ ਇੱਥੋਂ ਦੇ ਕਿਸਾਨ ਆਗੂਆਂ ਨਾਲ।
ਦੇਖੋ, ਜੋ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਘਰ ਬੁਲਾ ਕੇ ਅਪਮਾਨਿਤ ਕੀਤਾ, ਪੰਜਾਬੀਅਤ ਨੂੰ ਸ਼ਰਮਸਾਰ ਕੀਤਾ। ਪੰਜਾਬੀ ਤਾਂ ਮਹਿਮਾਨ ਨਵਾਜ਼ੀ ਲਈ ਮਤਲਬ ਜਾਣੇ ਜਾਂਦੇ ਹੈਗੇ, ਨਾ ਕਿ ਪੰਜਾਬੀ ਘਰੇ ਬੁਲਾ ਕੇ ਕਿਸੇ ਨਾਲ ਬਦਤਮੀਜ਼ੀ ਕਰਨ ਵਾਸਤੇ। ਤੋ ਪੰਜਾਬ ਦੀ ਨੁਮਾਇੰਦਗੀ ਕਿਸ ਤਰ੍ਹਾਂ ਦਾ ਪੰਜਾਬੀਅਤ ਤੋਂ ਕੋਰਾ ਬੰਦਾ ਕਰ ਰਿਹਾ ਹੈਗਾ। ਤੇ ਦੂਸਰਾ ਜਿਹੜਾ ਉਹਨਾਂ ਨੇ ਕਿਹਾ ਵੀ ਜੋ ਕਰਨਾ ਕਰ ਲਓ, ਪੰਜਾਬੀਆਂ ਨੇ ਹਮੇਸ਼ਾ ਹਰੇਕ ਧਾੜਵੀ ਦੀ ਜਿਹੜੀ ਹੈਗੀ ਆ ਉਹ ਕਿਸੇ ਦੀ ਟੈਂ ਨਹੀਂ ਮੰਨੀ, ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈਗਾ। ਤੇ ਪੰਜਾਬ ਦਾ ਇੱਕ ਉਹ ਬੰਦਾ, ਇੱਕ ਮਾਮੂਲੀ ਆਦਮੀ ਸੀ ਜਿਹੜਾ, ਤੇ ਉਹਨੂੰ ਇੰਨੀ ਪਾਵਰ ਜਿਹੜੀ ਲੋਕਾਂ ਨੇ ਦਿੱਤੀ, ਉਹ ਲੋਕਾਂ ਨੂੰ ਅੱਜ ਚੁਣੌਤੀ ਦੇ ਰਿਹਾ ਹੈਗਾ, ਲੋਕਾਂ ਨੂੰ ਅਣਗੌਲੇ ਕਰ ਰਿਹਾ ਹੈਗਾ। ਪੰਜਾਬ ਦੇ ਮੁੱਖ ਮੰਤਰੀ ਦੀ ਹੈਸੀਅਤ ਇਹ ਨਹੀਂ ਸੀ ਕਿ ਇੱਕ ਵਾਰ ਟੋਲ ਪਲਾਜ਼ੇ ਵਾਲਿਆਂ ਨੇ ਭਗਵੰਤ ਮਾਨ ਹੋਰਾਂ ਦੇ ਚਪੇੜੇ ਲਾਏ ਤੇ ਇਹ ਅੱਗੋਂ ਕੁਝ ਨਹੀਂ ਕਰ ਸਕੇ ਸੀਗੇ। ਤੋ ਜਿਹੜਾ ਬੰਦਾ ਇੰਨੀ ਹੈਸੀਅਤ ਨਹੀਂ ਰੱਖਦਾ ਸੀਗਾ ਕਿ ਉਹਨੂੰ ਟੋਲ ਪਲਾਜ਼ੇ ਵਾਲੇ ਕੁੱਟ ਜਾਣ ਤੇ ਕੁਝ ਨਾ ਕਰ ਸਕੇ, ਅੱਜ ਉਹ ਸਾਰੇ ਪੰਜਾਬ ਨੂੰ ਕਹਿੰਦਾ ਕਿ ਮੈਂ ਕੁੱਟੂੰਗਾ। ਇਹਦਾ ਮਤਲਬ ਕਿ ਉਹਨੂੰ ਜਿਹੜੀ ਇੰਨੀ ਤਾਕਤ ਮਿਲੀ ਹੈਗੀ ਆ, ਉਹਦੇ 'ਚ ਲੋਕਾਂ ਦਾ ਇੱਕ ਰੋਲ ਹੈਗਾ। ਤੇ ਲੋਕਾਂ ਨੂੰ ਇਸ ਤਰ੍ਹਾਂ ਜਿਹੜੀ ਧਮਕੀ ਵਾਲੀ ਸੁਰ ਦੇ ਨਾਲ ਬੋਲਣਾ, ਇਹ ਪੰਜਾਬੀ ਬਰਦਾਸ਼ਤ ਜਿਹੜੀ ਹੈਗੀ ਆ ਨਹੀਂ ਕਰਦੇ। ਤੇ ਅਸੀਂ ਇਹੀ ਅੱਜ ਚੇਤਾਵਨੀ ਦੇਣ ਅਸੀਂ 93 ਦੇ 93, ਜਿੰਨੇ ਵੀ 93, 94 ਹੈਗੇ ਆ ਇਹ, ਉਹਨਾਂ ਨੂੰ ਆਏ ਆ ਕਿ ਉਹ ਆਪਣੇ ਲੀਡਰ ਨੂੰ ਕਹਿਣ ਕਿ ਉਹ ਆਪਣਾ ਮਾਨਸਿਕ ਤਵਾਜ਼ਨ ਠੀਕ ਕਰੇ, ਬੋਲਬਾਣੀ ਠੀਕ ਕਰੇ, ਤੇ ਜੇਕਰ ਨਹੀਂ ਠੀਕ ਹੁੰਦਾ ਉਹਨਾਂ ਨੂੰ ਕੁਝ ਸਮੇਂ ਲਈ ਡੀ ਐਡਿਕਸ਼ਨ ਸੈਂਟਰ 'ਚ ਭੇਜਿਆ ਜਾਵੇ, ਤਾਂ ਕਿ ਉਹ ਬਿਲਕੁਲ ਤੰਦਰੁਸਤ ਹੋ ਕੇ ਮਾਨਸਿਕ ਤੌਰ ਤੇ, ਦਿਮਾਗੀ ਤੌਰ ਤੇ ਪੰਜਾਬ ਦੀ ਅਗਵਾਈ ਕਰ ਸਕਣ ਤੇ ਪੰਜਾਬ ਦੇ ਲੋਕਾਂ ਦੇ ਮੰਗ ਮਸਲੇ ਹੱਲ ਕਰ ਸਕਣ। ਜੇ ਨਹੀਂ ਹੱਲ ਕਰਦੇਗੇ, ਫਿਰ ਜੋ ਭਾਜਪਾ ਨੇ ਕਿਸਾਨਾਂ ਦੇ ਨਾਲ ਕੀਤਾ ਸੀ ਤੇ ਉਹਦੇ ਇਵਜ਼ਾਨੇ 'ਚ ਜੋ ਪਿੰਡਾਂ 'ਚ ਉਹਨਾਂ ਦਾ ਮਤਲਬ ਜੀ ਆਇਆਂ ਹੋਇਆ, ਉਸੇ ਤਰ੍ਹਾਂ ਦਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਐਮ.ਐਲ.ਏ ਨਾਲ ਹੋਊਗਾ, ਜੇਕਰ ਇਹ ਵੀ ਆਪਣੀ ਜਿਹੜੀ ਹੈਗੀ ਆ ਵਿਵਹਾਰ ਕਿਸਾਨਾਂ ਪ੍ਰਤੀ ਨਹੀਂ ਸੁਧਾਰਦੇ ਤਾਂ।
ਬਹੁਤ ਹੀ ਸਤਿਕਾਰਯੋਗ ਤੇ ਜੁਝਾਰੂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਘਰ ਦੇ ਅੱਗੇ ਧਰਨਾ ਲਾ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਚੇਤਾਵਨੀ ਪੱਤਰ ਦੇਣ ਆਏ ਆ, ਜਿਹੜੀ ਹਰਕਤ ਭਗਵੰਤ ਮਾਨ ਨੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਕੀਤੀ ਆ, ਅਸੀਂ ਦੱਸਣਾ ਚਾਹੁੰਦੇ ਹਾਂ ਸ਼ਰਾਬੀ ਭਗਵੰਤ ਮਾਨ ਨੂੰ ਕਿ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਤੇਰੇ ਨਾਲ ਮੀਟਿੰਗ ਦੇ ਵਿੱਚ ਬੈਠੇ ਸੀ, ਤੇਰੇ ਬਾਪ ਦੀ ਉਮਰ ਤੋਂ ਵੀ ਵੱਧ ਉਮਰ ਦੇ ਆ, ਤੂੰ ਉਹਨਾਂ ਦੀ ਉਮਰ ਦਾ ਲਿਹਾਜ਼ ਤੱਕ ਨਹੀਂ ਕੀਤਾ। ਤੂੰ ਆਪਦੇ ਹੰਕਾਰ ਦੇ ਵਿੱਚ ਆਪਦੇ ਆਕਾ ਮੋਦੀ ਤੇ ਅਮਿਤ ਸ਼ਾਹ ਨੂੰ ਖੁਸ਼ ਕਰਨ ਵਾਸਤੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੇ ਨਾਲ ਜੋ ਵਧੀਕੀ ਕੀਤੀ ਆ, ਜਿਸ ਤਰ੍ਹਾਂ ਤੂੰ ਪੇਸ਼ ਆਇਆ ਤੇ ਬਾਅਦ ਦੇ ਵਿੱਚ ਮੀਡੀਆ ਦੇ ਸਾਹਮਣੇ ਆ ਕੇ ਝੂਠ ਬੋਲੇ ਕਿ ਇਹ ਕਿਸਾਨਾਂ ਨੂੰ ਤਾਂ ਮੈਂ ਇਹ ਕਿਹਾ ਸੀ ਕਿ ਤੁਸੀਂ ਸੜਕਾਂ ਨਾ ਰੋਕੋ, ਰੇਲਾਂ ਨਾ ਰੋਕੋ, ਆਵਾਜਾਈ ਨਾ ਪ੍ਰਭਾਵਿਤ ਕਰਿਆ ਜੇ, ਪੰਜਾਬ ਨੂੰ ਘਾਟਾ ਪੈਂਦਾ ਇਸ ਗੱਲ ਦਾ। ਤੇ ਅਸੀਂ ਅੱਜ ਇਹਨਾਂ ਦੇ ਐਮਐਲਏ ਦੇ ਬਾਰ ਦੇ ਵਿੱਚ ਵੀ ਬੈਠੇ ਆ ਤੇ ਉਹਨੂੰ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜੇ ਦਿਨ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਚੰਡੀਗੜ੍ਹ ਜਾਣ ਵਾਸਤੇ, ਤੇ ਉਸ ਦਿਨ ਸੜਕਾਂ ਤਾਂ ਤੁਹਾਡੀ ਪੁਲਿਸ ਨੇ ਥਾਂ ਥਾਂ ਰੋਕੀਆਂ ਸੀ। ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਜਾਂ ਜਿੰਨੇ ਵੀ ਵਰਕਰ ਨੇ ਇੱਕ ਵੀ ਸੜਕ ਨਹੀਂ ਜਿਹੜੀ ਰੋਕੀ। ਜਿਹੜਾ ਤੁਸੀਂ ਝੂਠ ਮੀਡੀਆ ਦੇ ਸਾਹਮਣੇ ਬੋਲਿਆ, ਉਸ ਦਿਨ 5 ਤਰੀਕ ਨੂੰ ਉਹ ਕਰਾਰੀ ਚਪੇੜ ਤੁਹਾਡੇ ਮੂੰਹ ਤੇ ਵੱਜੀ, ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਜਿਹੜਾ ਸੜਕਾਂ ਦੀਆਂ ਸਾਈਡਾਂ ਤੇ ਧਰਨਾ ਲੱਗਾ ਰਿਹਾ। ਫਿਰ ਤੁਸੀਂ ਗੁੰਡਾਗਰਦੀ ਇਹ ਨਹੀਂ ਕਿ ਇਕੱਲੀ ਮੀਟਿੰਗ ਦੇ ਵਿੱਚ ਹੀ ਕੀਤੀ ਕਿਸਾਨ ਲੀਡਰਾਂ ਨਾਲ, ਘਰਾਂ ਦੇ ਵਿੱਚੋਂ ਐ ਚਕਵਾ ਲਏ ਜਿਵੇਂ ਕਿਤੇ ਵੱਡੇ ਵੱਡੇ ਗੈਂਗਸਟਰ ਹੁੰਦੇ ਆ ਜਾਂ ਇਹ ਬਹੁਤ ਵੱਡੇ ਅਪਰਾਧੀ ਆ। ਉਹਨਾਂ ਨੂੰ ਘਰਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਲੀਡਰਾਂ ਨੂੰ ਜਿਹੜਾ ਰੋਕਿਆ ਗਿਆ, ਪੁਲਿਸ ਲਾ ਦਿੱਤੀ ਗਈ, ਬਹੁਤ ਸਾਰੇ ਲੀਡਰਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ, ਬਹੁਤ ਸਾਰਿਆਂ ਨੂੰ ਥਾਣਿਆਂ ਦੇ ਵਿੱਚ ਰੋਕਿਆ। ਰਾਤ ਨੂੰ 12-12 ਵਜੇ ਜਿਹੜੀਆਂ ਰੇਡਾਂ ਵੱਜੀਆਂ ਘਰਾਂ ਦੇ ਵਿੱਚ। ਤੇ ਅੱਜ ਜਿਹੜਾ ਚੇਤਾਵਨੀ ਪੱਤਰ ਇਸੇ ਕਰਕੇ ਦੇਣ ਆਏ ਆ ਕਿ ਜਿਹੜੀਆਂ 18 ਮੰਗਾਂ ਜਿਨ੍ਹਾਂ ਤੇ ਚਰਚਾ ਕਰ ਰਹੇ ਸੀ ਕਿਸਾਨ ਆਗੂ, ਜਿਨ੍ਹਾਂ ਤੋਂ ਤੂੰ ਮੁੱਕਰ ਗਿਆ ਕਿ ਇਹ ਪੰਜਾਬ ਨਾਲ ਸੰਬੰਧਿਤ ਮੰਗਾਂ ਨਹੀਂ, ਜੇ ਤਾਂ 18 ਮੰਗਾਂ ਮੰਨ ਲੇਗਾ ਤੇ ਜਿਹੜੀ ਤੂੰ ਵਧੀਕੀ ਕੀਤੀ ਕਿਸਾਨ ਲੀਡਰਾਂ ਦੇ ਨਾਲ ਉਹਦੀ ਮਾਫੀ ਮੰਗ ਲੇਗਾ, ਤੇ ਫੇਰ ਤਾਂ ਸ਼ਾਇਦ ਤੇਰੇ ਨਾਲ ਕੋਈ ਮਾੜੀ ਮੋਟੀ ਰਿਆਇਤ ਹੋ ਜੇ, ਤੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਜਿਸ ਤਰ੍ਹਾਂ ਤੂੰ ਸਾਡੇ ਕਿਸਾਨ ਆਗੂਆਂ ਦੇ ਨਾਲ ਕੀਤੀ ਆ, ਤੇ ਫਿਰ ਉਹਦੀ ਭਾਜੀ ਤੈਨੂੰ ਚੰਗੀ ਤਰ੍ਹਾਂ ਮੋੜਨਗੇ। ਜਿਸ ਤਰ੍ਹਾਂ ਬੀਜੇਪੀ ਨੂੰ ਭਾਜੀ ਮੋੜੀ ਸੀ ਕਿ ਮੋਦੀ ਦੀਆਂ ਰੈਲੀਆਂ ਤੱਕ ਨਹੀਂ ਹੋਣ ਦਿੱਤੀਆਂ ਸੀ ਜਦੋਂ ਜਿਹੜਾ ਅੰਦੋਲਨ ਚੱਲਦਾ ਸੀ, ਤੇ ਉਸੇ ਤਰ੍ਹਾਂ ਤੁਹਾਡੇ ਵੀ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਸਾਰਿਆਂ ਦੀ ਜਿਹੜੀ ਰੇਸ ਆ ਉਹ ਲਵਾਵਾਂਗੇ, ਸਪੀਡ ਚੈੱਕ ਕਰਾਂਗੇ ਤੁਹਾਡੀ ਆਮ ਆਦਮੀ ਪਾਰਟੀ ਵਾਲਿਆਂ ਦੀ। ਉਦੋਂ ਦੇਖਾਂਗੇ ਕਿ ਜਿਹੜੀ ਪੁਲਿਸ ਦੇ ਜ਼ੋਰ ਤੇ ਤੂੰ ਕਿਸਾਨ ਆਗੂਆਂ ਨੂੰ ਘਰਾਂ ਦੇ ਵਿੱਚੋਂ ਜਿਹੜਾ ਚੱਕਦਾ ਰਿਹਾ, ਕਿ ਕਿੰਨੇ ਕੁ ਤੁਹਾਡੇ ਇਹਨਾਂ ਲੀਡਰਾਂ ਨੂੰ ਬਚਾਉਂਦੇ ਆ।
ਦੇਖਿਆ ਜੇ ਪਿੰਡਾਂ ਦੇ ਵਿੱਚ ਦੀ ਰੂੜੀਆਂ ਦੇ ਉੱਤੇ ਤੁਸੀਂ ਜਾਂਦੇ ਕਿਵੇਂ ਆ? ਜਾਂ ਤਾਂ ਬੰਦੇ ਦੇ ਪੁੱਤ ਬਣ ਕੇ ਮਾਫੀ ਮੰਗ ਲਓ ਕਿ ਸਾਡੇ ਤੋਂ ਗਲਤੀ ਹੋਈ ਆ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੂੰ ਬੋਲ ਕੇ, ਤੇ ਜਿਹੜੀਆਂ ਉਹ ਮੰਗਾਂ ਸੀ ਉਹਨਾਂ ਨੂੰ ਮੰਨ ਲਓ, ਤੇ ਨਹੀਂ ਤੇ ਫਿਰ ਬੀਜੇਪੀ ਵਾਲਿਆਂ ਨੂੰ ਰੇਸ ਤੁਹਾਡੀ ਵੀ ਰੂੜੀਆਂ ਉੱਤੇ ਲਵਾਵਾਂਗੇ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਇੱਕ ਗੱਲ ਤੁਹਾਡੇ ਧਿਆਨ ਦੇ ਵਿੱਚ ਹੋਰ ਲਿਆ ਦਈਏ ਕਿ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਪੰਜਾਬ ਦਾ ਪੁੱਤ ਹਾਂ, ਅਸੀਂ ਲੋਕਾਂ ਨੂੰ ਇਲੈਕਸ਼ਨਾਂ ਤੋਂ ਪਹਿਲਾਂ ਵੀ ਕਹਿੰਦੇ ਸੀ ਕਿ ਬੀਜੇਪੀ ਦਾ ਪੁੱਤ ਆ, ਇਹ ਕਿਸਾਨਾਂ ਦਾ ਪੁੱਤ ਨਹੀਂ, ਤੇ ਇਹਨੇ ਸਾਬਤ ਕਰਤਾ। ਉਹ ਇਹ ਨਹੀਂ ਕਿ ਮੀਟਿੰਗ ਵਾਲੇ ਦਿਨ ਹੀ ਇਹ ਜਿਹੜਾ ਹਾਈਪਰ ਹੋਇਆ ਸੀ, ਮੀਟਿੰਗ ਵਾਲੇ ਦਿਨ ਹੀ ਇਹਨੂੰ ਗੁੱਸਾ ਚੜ੍ਹਿਆ ਸੀ। ਉਹ ਪਹਿਲਾਂ ਤੋਂ ਪਲੈਨਿੰਗ ਸੀਗੀ ਮੋਦੀ ਤੇ ਅਮਿਤ ਸ਼ਾਹ ਨੂੰ ਖੁਸ਼ ਕਰਨ ਦੀ, ਤੇ ਜਿਹੜੇ ਟਰੰਪ ਦੇ ਨਾਲ ਸਮਝੌਤੇ ਕਰ ਰਿਹਾ ਮੋਦੀ, ਉਹਨਾਂ ਦੇ ਵਿੱਚੋਂ ਹੀ ਇਹ ਗੱਲ ਸੀਗੀ ਕਿ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨਾਲ ਜਿਹੜੀ ਇਹ ਬਦਤਮੀਜ਼ੀ ਕੀਤੀ ਆ ਭਗਵੰਤ ਮਾਨ ਨੇ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਮੋਦੀ ਨੇ ਅੱਗੇ ਅੱਖ ਚੱਕਣ ਦੀ ਕੋਸ਼ਿਸ਼ ਕੀਤੀ ਸੀ ਸਾਡੇ ਦੇਸ਼ ਦੀਆਂ ਜ਼ਮੀਨਾਂ ਵੱਲ, ਤੇ ਉਹਦੀ ਧੌਣ ਤੇ ਗੋਡਾ ਰੱਖ ਕੇ ਜਿਹੜੇ ਖੇਤੀ ਕਾਨੂੰਨ ਰੱਦ ਕਰਵਾਏ ਸੀ, ਤੇ ਜੇ ਤੁਸੀਂ ਵੀ ਹਰਕਤ ਕੋਈ ਕੀਤੀ ਤੇ ਫਿਕਰ ਕਰ ਲਿਆ ਜੇ ਆਪਦਾ, ਫਿਰ ਬਣਦਾ ਕੀ ਆ ਤੁਹਾਡੇ ਨਾਲ। ਉਸ ਦਿਨ ਤਾਂ ਤੁਸੀਂ ਚੈਲੰਜ ਕਰਦੇ ਸੀਗੇ ਕਿਸਾਨ ਆਗੂਆਂ ਨੂੰ ਕਿ ਜੋ ਕਰਨਾ ਕਰ ਲਓ। ਅੱਜ ਅਸੀਂ ਤੈਨੂੰ ਇਸ ਸਟੇਜ ਤੋਂ ਚੈਲੰਜ ਕਰਦੇ ਹਾਂ, ਚਾਹੇ ਉਹ ਮੁੱਖ ਮੰਤਰੀ ਹੋਵੇ ਤੇ ਚਾਹੇ ਜਿਹਦੇ ਬਾਰ 'ਚ ਬੈਠੇ ਗੁਰਦਿੱਤ ਸਿੰਘ ਸੇਖੋਂ ਹੋਵੇ, ਕਿ ਜੇ ਤੁਹਾਡੇ 'ਚ ਹਿੰਮਤ ਹੋਈ ਤੇ ਤੁਸੀਂ ਕਿਸਾਨਾਂ ਦੀਆਂ ਜ਼ਮੀਨਾਂ ਲਈ ਝਾਕ ਕੇ ਦਿਖਾਇਆ ਜੇ, ਫਿਰ ਬੰਦੇ ਦੇ ਪੁੱਤ ਤੁਹਾਨੂੰ ਪੰਜਾਬ ਦੇ ਲੋਕ ਬਣਾਉਣਗੇ। ਜਿਹੜਾ ਮੋਦੀ ਤੋਂ ਜਿਹੜਾ ਕੁਝ ਨਹੀਂ ਹੋਇਆ, ਅਮਿਤ ਸ਼ਾਹ ਤੋਂ ਨਹੀਂ ਜਿਹੜਾ ਪੰਜਾਬ ਦੇ ਵਿੱਚ ਲਾਗੂ ਹੋਇਆ, ਤੇ ਉਹ ਭਗਵੰਤ ਮਾਨ ਤੋਂ ਕਰਵਾ ਰਿਹਾ। ਜਿਹੜੀ ਇਹ ਬੀਜੇਪੀ ਦੀ ਬੀ ਟੀਮ ਪੰਜਾਬ ਦੇ ਵਿੱਚ ਸਾਰਾ ਕੁਝ ਲਾਗੂ ਕਰ ਰਹੀ ਆ ਜੋ ਬੀਜੇਪੀ ਚਾਹੁੰਦੀ ਸੀ, ਜਿਹੜੀ ਆਮ ਆਦਮੀ ਪਾਰਟੀ ਕਹਿਣ ਨੂੰ ਆਮ ਆਦਮੀ ਪਾਰਟੀ ਆ, ਤੇ ਇਹ ਮੋਦੀ ਤੇ ਅਮਿਤ ਸ਼ਾਹ ਦੀ ਜਿਹੜੀ ਬੀ ਟੀਮ ਆ, ਇਹਨਾਂ ਨੂੰ ਚੈਲੰਜ ਆ ਸਾਡਾ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਸਾਨੂੰ ਬਣਾਉਣੇ ਆਉਂਦੇ, ਫਿਰ ਚੰਗੀ ਤਰ੍ਹਾਂ ਬਣਾਵਾਂਗੇ। ਧੰਨਵਾਦ ਸਾਥੀਓ।
ਤੇ ਤੀਜੀ ਪਤਾ ਨਹੀਂ ਕੀ ਭੱਸ ਖੇਹ ਖਾਂਦਾ, ਉਹ ਪਤਾ ਹੀ ਨਹੀਂ ਕੀ ਕੀ ਛਕੀ ਜਾਂਦਾ। ਇਸ ਕਰਕੇ ਚੁਣੌਤੀ ਨੂੰ ਹਲਕੇ 'ਚ ਨਾ ਲਿਓ ਜੇ, ਜੋ ਆਉਂਦਾ ਉਹੀ ਛਕ ਜਾਂਦਾ ਉਹ, ਤੇ ਜੋ ਮੂੰਹ ਆਉਂਦਾ ਉਹ ਬੋਲੀ ਜਾਂਦਾ ਹੈ। ਇਸ ਕਰਕੇ ਤਗੜੇ ਹੋਈਏ, ਜਥੇਬੰਦ ਹੋਈਏ, ਐਤਕੀ ਇਹਨੂੰ ਹਰਾਉਣਾ, ਇਹਨੂੰ ਹਰਾਉਣਾ, ਖੁਦ ਦੀ ਤਾਕਤ ਵੱਡੀ ਉਸਾਰੀਏ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।